ਸਰ, ਜਿਹੜੀ ਕਿ ਅੱਜ ਤੁਸੀਂ ਇੱਕ ਵੀਡੀਓ ਦਿਖਾ ਰਹੇ ਆ, ਜਿਹੜੇ ਕਿ ਚੇਅਰਮੈਨ ਦੀ ਗੱਡੀ ਦੇ ਉੱਤੇ ਰੈੱਡ ਲਾਈਟ ਲੱਗੀ ਪਈ ਹੈ, ਲਾਈਟ ਲੱਗੀ ਪਈ ਹੈ, ਕਿੱਦਾਂ ਦੇਖਦੇ ਕਿ ਜਿੱਥੇ ਕਿ ਆਪ ਸਰਕਾਰ ਭਗਵੰਤ ਸਿੰਘ ਮਾਨ ਵੱਲੋਂ VIP culture ਖਤਮ ਕਰਨ ਦੀ ਗੱਲ ਕੀਤੀ ਗਈ ਸੀ, ਤਾਂ ਦੂਜੇ ਪਾਸੇ ਜਦੋਂ ਇੱਦਾਂ ਦੀ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਤੁਸੀਂ ਇਹ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਚੀਜ਼ ਦਿਖਾਉਣ ਦਾ ਸਾਡਾ ਮੋਟੋ ਸੀਗਾ, ਕੋਈ ਸਾਡੀ ਪਰਸਨਲ ਗਰਜ ਨਹੀਂ ਕਿਸੇ ਨਾਲ। ਇਹ ਮੇਨ ਮਕਸਦ ਇਹ ਹੈ ਕਿ ਦੇਖੋ, ਜਦੋਂ ਬਦਲਾਅ ਦੀ ਸਰਕਾਰ ਆਈ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਅਸੀਂ ਉਹ ਸਰਕਾਰ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਲੋਕਾਂ ਦੀ ਸਰਕਾਰ ਬਣ ਕੇ ਉੱਭਰਨਾ ਵਾ, ਪੰਜਾਬ ਦੇ ਵਿੱਚ VIP culture ਖਤਮ ਕਰਨਾ ਵਾ, ਤਾਂ ਕਿ ਜਿਹੜੇ ਲੋਕ ਆ ਉਹਨਾਂ ਨੂੰ ਸਿਆਸੀ ਲੀਡਰਾਂ ਤੋਂ, MLA ministers ਤੋਂ ਉਮੀਦਾਂ ਹੋਣ, ਨਾ ਕਿ ਉਹ ਜਿਹੜੇ ਮਿਨਿਸਟਰਸ ਨੂੰ ਜਾਂ MLA ਸਾਹਿਬਾਨ ਨੂੰ ਗਾਲਾਂ ਕੱਢਣ ਕਿ ਉਹ ਜਿਹੜਾ ਵਾ ਆਪਣੀ ਸਹੂਲਤਾਂ ਦੇ ਲਈ VIP culture promote ਕਰ ਰਿਹਾ। ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕੋਈ ਵੀ ਇਹੋ ਜਿਹਾ ਸਾਡਾ ਮਿਨਿਸਟਰ, ਕੋਈ MLA ਜਾਂ ਕੋਈ ਵੀ ਜਿਹੜਾ ਚੇਅਰਮੈਨ ਲੈਵਲ ਦਾ ਬੰਦਾ ਹੋਊਗਾ, ਉਹ VIP culture ਨੂੰ ਪ੍ਰਮੋਟ ਨਹੀਂ ਕਰੇਗਾ। ਉਹਨਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਆ, ਜਿਹੜੇ ਚੇਅਰਮੈਨ ਨੇ ਕਪੂਰਥਲਾ ਦੇ, ਉਹਨਾਂ ਵੱਲੋਂ ਇੱਕ ਤੇ ਆ ਜਿਹੜੀ ਆ ਵੀਡੀਓ ਦੇ ਵਿੱਚ ਦਿਖਾਇਆ ਗਿਆ ਵਾ, ਪਹਿਲਾਂ ਤਾਂ ਅੱਗੇ ਝੰਡੀ ਲੱਗੀ ਆ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਝੰਡੀ ਤੋਂ ਉੱਤੇ ਵੀ ਕੋਈ ਗੱਲ ਹੈਗੀ ਆ? ਇਹ ਤੁਹਾਨੂੰ ਇਹਦਾ ਮਤਲਬ ਤੁਹਾਨੂੰ ਆਪਣੇ ਆਪ 'ਤੇ ਇੰਨਾ ਕੌਨਫੀਡੈਂਸ ਨਹੀਂ ਹੈਗਾ, ਜੇ ਤੁਹਾਡੀ ਗੱਡੀ ਦੇ ਅੱਗੇ ਝੰਡੀ ਲੱਗੀ ਚੇਅਰਮੈਨੀ ਵਾਲੀ, ਉਹ 'ਤੇ ਪਛਾਣ ਹੋ ਜਾਂਦੀ ਆ, ਫਿਰ ਤੁਹਾਨੂੰ ਆਪਾਂ ਨੂੰ VIP light ਲਾਉਣ ਦੀ ਕੀ ਲੋੜ ਆ? ਤੇ ਦੂਜੇ ਪਾਸੇ ਜਿਹੜੇ ਲੋਕਲ ਬੋਡੀ ਮਿਨਿਸਟਰ ਆਏ ਆ, ਉਹਨਾਂ ਦੀ ਗੱਡੀ ਦੇ ਵਿੱਚ ਲੱਗੀ ਆ, ਜੋ ਕਿ ਇੱਕ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਆ, ਪੂਰੇ ਪੰਜਾਬ ਦੇ ਮਿਨਿਸਟਰ ਨੇ ਲੋਕਲ ਬੋਡੀ ਦੇ, ਤੇ ਉਹਨਾਂ ਦੀ ਗੱਡੀ ਦੇ ਵਿੱਚ ਲੱਗੀ ਹੈ VIP light. ਤੇ ਜਿਹੜੇ ਇੱਥੋਂ ਦੇ ਚੇਅਰਮੈਨ ਨੇ ਮੌਜੂਦਾ, ਜਿਹੜੇ ਲੋਕਲ ਚੇਅਰਮੈਨ ਨੇ, ਉਹਨਾਂ ਨੇ ਆਪਣੀ VIP light ਜਿਹੜੀ ਹੈ ਗੱਡੀ ਦੇ ਉੱਪਰ ਚੱਕ ਕੇ ਲਾਈ ਪਈ, ਜਿਹੜੀ ਕਿ ਉਹਨਾਂ ਦੀ ਗੱਡੀ ਦੇ ਅੱਗੇ ਪਹਿਲਾਂ ਹੀ ਆਲਰੇਡੀ ਜਿਹੜੀ ਝੰਡੀ ਆ ਚੇਅਰਮੈਨੀ ਵਾਲੀ ਲੱਗੀ ਹੋਈ ਹੈ ਇਨੋਵਾ ਗੱਡੀ ਦੇ ਉੱਤੇ।
ਇਹ ਸਾਰੇ ਚੀਜ਼ਾਂ ਨੂੰ ਕਿੱਦਾਂ ਦੇਖਦੇ ਕਿ ਜਦੋਂ ਇੱਧਰ VIP culture ਇਹ ਕਹਿ ਲਓ ਕਿ ਸ਼ੁਰੂ ਹੋ ਜਾਂਦੇ ਆ, ਤਾਂ ਇਹ ਚੀਜ਼ਾਂ ਨੂੰ ਤੁਹਾਨੂੰ ਨਹੀਂ ਲੱਗਦਾ ਸਰਕਾਰ ਦੇ ਵਿੱਚ ਇਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਭ ਤੋਂ ਉੱਤੇ ਉੱਚਾ ਦਿਖਾਉਣਾ ਹੁੰਦਾ ਵਾ?
ਦੇਖੋ ਜੀ, ਇੱਕ ਟਾਈਮ ਹਲਕੇ ਕਪੂਰਥਲੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਮੇਨ ਕੁਝ ਕੁ ਲੀਡਰ ਵਾ ਨਾ, ਜਿਹੜੇ ਖੁਦ ਨੂੰ ਹਲਕੇ ਦੀ ਜ਼ਿੰਮੇਵਾਰੀ ਲੈਣਾ ਚਾਹੁੰਦੇ, ਹਲਕਾ ਇੰਚਾਰਜ ਲੱਗਣਾ ਚਾਹੁੰਦੇ, ਉਹ ਆਪੋ ਧਾਪ ਦੇ ਵਿੱਚ ਦੌੜ ਦੇ ਵਿੱਚ ਕੁਝ ਨਾ ਕੁਝ ਲੋਕਾਂ ਦੇ ਵਿੱਚ ਇੰਪ੍ਰੈਸ਼ਨ ਜਮਾਉਣਾ ਚਾਹੁੰਦੇ ਆ, ਜਿਹਦੇ ਨਾਲ ਉਹ VIP culture ਦਿਖਾ ਰਹੇ ਆ। ਪਰ ਇਹਨਾਂ ਦੀ ਸਰਕਾਰ ਦੇ ਜਿਹੜੇ ਮੁਖੀ ਆ CM Bhagwant Singh ਮਾਨ, ਉਹਨਾਂ ਨੇ ਕਿਹਾ ਸੀ ਕਿ VIP culture ਦਿਖਾਉਣਾ ਨਹੀਂ ਆ, ਇਹ ਸਿਰਫ ਆਪੋ ਆਪ ਦੀ ਦੌੜ ਆ ਜਿਹੜੀ ਹਲਕਾ ਇੰਚਾਰਜ ਦੇ ਲੱਗਣ ਦੇ ਲਈ ਇਹ VIP culture ਦਿਖਾ ਰਹੇ ਕਿ ਲੋਕਾਂ ਦੇ ਵਿੱਚ ਪ੍ਰਭਾਵ ਜਾਵੇ। ਪਰ ਲੋਕ ਅੱਜ ਕੱਲ੍ਹ ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਲੋਕਾਂ ਨੇ ਤਾਂ ਹੀ ਤਾਂ ਇਹਨਾਂ ਨੂੰ ਚੁਣਿਆ ਸੀ, ਕਿਉਂਕਿ ਇਹਨਾਂ ਨੇ ਬਦਲਾਅ ਦਾ ਨਾਮ ਲਿੱਤਾ ਸੀ, VIP culture ਖਤਮ ਕਰਨ ਦਾ ਨਾਮ ਲਿੱਤਾ ਸੀ। ਸੋ ਲੋਕ ਇਹ ਚੀਜ਼ਾਂ ਤੋਂ ਅੱਗੇ ਫਰਸਟ੍ਰੇਟ ਸੀਗੇ, ਤਾਂ ਹੀ ਤਾਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਤੇ ਜੇ ਹੁਣ ਵੀ ਇਹ ਵੀ VIP culture promote ਕਰਨਗੇ, ਬੜੇ ਮਨ ਨੂੰ ਦੁੱਖ ਦੀ ਗੱਲ ਆ। ਸੋ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਦੌੜ ਲਾਓ, ਚੰਗੀ ਗੱਲ ਆ, ਉਹ ਕੰਮਾਂ ਨਾਲ ਲਾਓ, ਨਾ ਕਿ ਇੱਦਾਂ ਦੀਆਂ VIP lights ਲਾ ਕੇ, ਝੰਡੀਆਂ ਲਾ ਕੇ ਕਦੀ ਟੋਰ ਨਹੀਂ ਬਣਦੀ ਹੁੰਦੀ। ਲੋਕਾਂ ਦੇ ਪਿਆਰ ਨਾਲ ਟੋਰ ਬਣਦੀ ਹੁੰਦੀ ਹੈ। ਮੇਰੀ ਤੇ ਜਿਹੜੀ ਆ ਪਰਸਨਲ ਜਿਹੜੀ ਆ ਸੋਚ ਹੈਗੀ ਆ।
ਸਰਕਾਰ ਨੂੰ ਚਾਹੀਦਾ ਕਿ ਇੱਧਰ ਜਿਹੜਾ ਕਿ ਉਹਨਾਂ ਦੇ ਪਾਰਟੀ ਵਰਕਰ ਹੈਗੇ, ਉਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਜਾਂ ਕੋਈ ਇੱਧਰ ਕੋਈ।
ਦੇਖੋ ਜੀ, ਮੈਂ ਬਿਆਨ ਦੇ ਦੇਵਾਂ, ਤੁਸੀਂ ਪ੍ਰੈਸ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਕਹਿ ਦਿਓ, ਪਰ ਕਈ ਵਾਰੀ ਨਾ ਸਰਕਾਰ ਦੀ ਜਿਹੜੀ ਉੱਪਰ ਦੀ ਜਿਹੜੀ ਸ਼ੈਲੀ ਹੈ ਨਾ, ਇਹ ਢੀਠ ਹੋ ਜਾਂਦੀ ਆ। ਇਹਨਾਂ ਨੇ ਕੀ ਕਰਨਾ ਹੁੰਦਾ ਵਾ, ਇਹਨਾਂ ਨੇ ਦੇਖਣਾ ਕੋਈ ਗੱਲ ਨਹੀਂ, ਸਾਡਾ ਇਹ ਮੰਨ ਲਓ ਕੋਈ ਸਿਫਾਰਸ਼ੀ ਬੰਦਾ ਵਾ ਜਾਂ ਸਾਡਾ ਕੋਈ ਇਹ ਜੀ ਹਜ਼ੂਰੀ ਕਰਨ ਵਾਲਾ ਲੀਡਰ ਵਾ, ਇਹਦੇ ਜਿਹੜੇ ਲੱਗਾ ਪਿਆ ਸਾਡੇ ਨਾਮ ਦੇ ਉੱਤੇ ਰੋਟੀਆਂ ਸੇਕਣ ਸਿਆਸਤ ਦੀਆਂ, ਉਹਨੂੰ ਸੇਕਣ ਦਿਓ। ਪਰ ਕਾਰਵਾਈ ਲਈ ਗੱਲ ਨਾ, ਮੰਨ ਲਓ ਅੱਜ ਅਸੀਂ ਮੰਗ ਕਰ ਦਾਂਗੇ ਤੁਹਾਡੇ ਮੀਡੀਆ ਰਾਹੀਂ ਕਿ ਇਹੋ ਜਿਹੜਾ VIP culture promote ਕਰਦੇ ਆ, ਉਹਨਾਂ 'ਤੇ ਕਾਰਵਾਈ ਹੋਵੇ, ਪਰ ਹੋਣਾ ਕੀ ਆ? ਪਰ ਕਿਉਂਕਿ VIP culture ਇਹ ਪ੍ਰਮੋਟ ਕਰ ਰਹੇ, ਇਹਨਾਂ ਦੀ ਗੱਡੀਆਂ ਦੇ ਅੱਗੇ ਪਲੇਟਾਂ ਲੱਗੀਆਂ ਵਾ, ਇਹ VIP ਲਾਈਟਾਂ ਲੱਗੀਆਂ ਵਾ, ਝੰਡੀਆਂ ਲੱਗੀਆਂ ਵਾ। ਜੇ ਦੇਖੋ ਹਲੇ ਸਿਰਫ ਇੱਕ ਚੇਅਰਮੈਨ ਨੇ ਤੇ ਹਾਲਾਤ ਆ, ਤੇ ਜੇ ਪ੍ਰਮਾਤਮਾ ਨਾ ਕਰੇ ਛੋਟਾ ਭਾਂਡਾ ਵਾ, ਜੇ 'ਚ ਕੋਈ ਵੱਡੀ ਚੀਜ਼ ਪੈ ਜਾਵੇ ਫਿਰ ਤੇ ਭਾਂਡਾ ਜਿਹੜਾ ਵਾ ਉਛਲ ਉਛਲ ਜੇ ਸਮਾਨ ਚੋਂ ਬਾਹਰ ਆਊਗਾ। ਸੋ ਇਹ ਜਿਹੜਾ ਵਾ ਅਸੀਂ ਤਾਂ ਮੰਗ ਕਰਦੇ ਹਾਂ ਕਿ VIP culture ਭਾਵੇਂ ਉਹ ਕਿਸੇ ਦੀ ਵੀ ਸਰਕਾਰ ਹੋਵੇ, ਖਤਮ ਹੋਣਾ ਚਾਹੀਦਾ। ਜਿਹੜਾ ਵੀ ਬੰਦਾ, ਜਿਹੜਾ ਵੀ ਲੀਡਰ VIP culture ਨੂੰ ਪ੍ਰਮੋਟ ਕਰ ਰਿਹਾ, ਉਹ 'ਤੇ ਉਹਦੀ ਸਰਕਾਰ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਸ਼ੁਕਲਾ ਜੀ, ਗੱਲ ਕਰੀਏ, ਤੁਸੀਂ ਵੀ ਕਹਿ ਲਓ ਕਿ ਕਾਂਗਰਸ ਪਾਰਟੀ ਦੇ ਬੁਲਾਰੇ ਵੀ ਹੋ ਤਾਂ ਸੀਨੀਅਰ ਲੀਡਰ ਵੀ ਹੋ, ਤਾਂ ਜਿਹੜੀ VIP culture ਦੀ ਗੱਲ ਕਰੀਏ ਤਾਂ ਆਪਾਂ VIP culture ਨੂੰ ਕਿੱਦਾਂ ਦੇਖਦੇ ਹਾਂ?
ਦੇਖੋ ਜੀ, VIP culture ਕਿਤੇ ਵੀ ਨਹੀਂ ਹੋਣਾ ਚਾਹੀਦਾ। ਕੋਈ ਵੀ ਨੇਤਾ, ਕੋਈ ਵੀ ਮੰਤਰੀ, ਕੋਈ ਵੀ ਅਗਰ ਕੀ ਕਹਿੰਦੇ ਪਬਲਿਕ ਸਰਵੈਂਟ ਹੈ, ਕੋਈ ਵੀ ਅਗਰ ਅਫਸਰ ਹੈ, ਉਹ ਸਾਰੇ ਪਬਲਿਕ ਦੇ ਸਰਵੈਂਟ ਹੀ ਹੁੰਦੇ ਆ ਜੀ।
ਜੇ ਗੱਲ ਕਰੀਏ ਜਿਹੜਾ ਕਿ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵੱਲੋਂ ਆਪਣੀ ਗੱਡੀ ਦੇ ਉੱਤੇ ਲਾਈਟ ਲਗਾ ਕੇ ਹੂਟਰ ਵੀ ਲਗਾਇਆ ਵਾ, ਝੰਡੀ ਵੀ ਲਗਾਈ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹ VIP culture ਹੈਗਾ ਵਾ, ਪ੍ਰਮੋਟ ਕਰਦੇ ਪਏ?
ਦੇਖੋ ਜੀ, 2017 ਦੇ ਵਿੱਚ ਸਰਕਾਰ ਨੇ, ਕੇਂਦਰ ਸਰਕਾਰ ਨੇ 2017 ਦੀ ਇੱਕ ਨੀਤੀ ਲਿਆਂਦੀ ਸੀ, ਉਹਦੇ ਵਿੱਚ ਲਾਲ ਬੱਤੀ, ਨੀਲੀ ਬੱਤੀ ਦਾ ਚੱਲਣ ਬਿਲਕੁਲ ਬੰਦ ਕਰਤਾ ਸੀਗਾ ਤੇ ਉਸ ਚੀਜ਼ ਨੂੰ ਲਾਗੂ ਕੀਤਾ ਗਿਆ ਸੀ ਪੂਰੇ ਦੇਸ਼ ਦੇ ਵਿੱਚ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਗਰ ਇਹਨਾਂ ਨੇ, ਚੇਅਰਮੈਨ ਸਾਹਿਬ ਨੇ ਅਗਰ ਲਾਲ ਬੱਤੀ, ਨੀਲੀ ਬੱਤੀ ਲਗਾਈ ਆ, ਤੇ ਮੈਨੂੰ ਨੀ ਲੱਗਦਾ ਸ਼ਾਇਦ ਉਹਨਾਂ ਨੂੰ ਪਤਾ ਨਾ ਹੋਵੇ ਕਿ ਗੱਡੀ ਤਾਂ ਅਲਾਉ ਹੀ ਨਹੀਂ ਹੈਗੀ ਇਹ ਬੱਤੀ ਲਗਾਉਣਾ। ਤੇ ਦੂਸਰੀ ਗੱਲ ਆ, ਦੇਖੋ, ਇਹਨਾਂ ਦੀ ਆਪਣੀ ਸਰਕਾਰ ਆ, ਇਹ ਆਮ ਪਾਰਟੀ ਦੀ ਸਰਕਾਰ ਆ, ਇਹ ਕਹਿੰਦੇ ਅਸੀਂ ਆਮ ਬੰਦੇ ਆ, ਅਸੀਂ ਆਮ ਪਬਲਿਕ ਵਾਲੇ ਆ। ਜਦੋਂ ਇੱਕ ਆਮ ਪਬਲਿਕ ਦੇ ਨਾਲ ਹੋ ਕੇ ਡੀਲ ਕਰ ਰਹੇ ਆ, ਤੇ ਫੇਰ ਆਪਾਂ ਨੂੰ VIP culture show ਕਰਨ ਦੀ ਤਾਂ ਜ਼ਰੂਰਤ ਹੀ ਨਹੀਂ ਪੈਂਦੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਮਤਲਬ ਕਿ ਸਰਕਾਰ ਦੀ ਜਾਂ ਆਪਣੀ ਪਾਵਰ ਲੋਕਾਂ ਨੂੰ ਦਿਖਾਉਣਾ।
ਦੇਖੋ ਜੀ, ਮੈਂ ਨਹੀਂ ਸਮਝਦਾ ਕਿ ਬੱਤੀ ਲਗਾਉਣਾ ਜਾਂ ਹੂਟਰ ਮਾਰਨਾ ਕਿਸੇ ਨੂੰ ਆਪਣੀ ਪਾਵਰ ਨਜ਼ਰ ਆਏਗੀ, ਲੇਕਿਨ ਇਹ ਇੱਕ ਚੰਗਾ ਪ੍ਰਭਾਵ ਨਹੀਂ ਪੈਂਦਾ, ਕਿਉਂਕਿ ਅਸੀਂ ਜੋ ਵਾਅਦੇ ਕਰਕੇ ਆਏ ਆ, ਅਸੀਂ ਪਬਲਿਕ ਵਾਸਤੇ ਆਏ ਆ, ਅਸੀਂ ਪਬਲਿਕ ਦੀ ਸੇਵਾ ਕਰਕੇ ਆਏ ਆ। ਪਬਲਿਕ ਨੇ ਇਹਨਾਂ ਨੂੰ ਬਹੁਤ ਵਧੀਆ ਇੱਕ ਮਤ ਦੇ ਕੇ ਬਹੁਤ ਵਧੀਆ ਵੋਟਾਂ ਨਾਲ ਜਿਤਾਇਆ ਤੇ ਇਹਨਾਂ ਨੇ ਸਰਕਾਰ ਬਣਾਈ, ਇਹਨਾਂ ਦਾ ਮੁੱਖ ਮੰਤਰੀ ਬਣਾਇਆ। ਇਹਨਾਂ ਨੇ ਦਿੱਲੀ ਦੀ ਸਰਕਾਰ ਨੇ ਵੀ ਇਹੀ ਗੱਲ ਕਹੀ ਸੀਗੀ ਕਿ ਅਸੀਂ ਆਮ ਪਾਰਟੀ ਵਾਂਗੂ ਰਵਾਂਗੇ, ਆਮ ਬੰਦੇ ਵਾਂਗੂ ਰਵਾਂਗੇ, ਅਸੀਂ VIP culture ਬਿਲਕੁਲ ਖਤਮ ਕਰਾਂਗੇ। ਲੇਕਿਨ ਫਿਰ ਵੀ ਅਗਰ ਇਹ ਚੀਜ਼ਾਂ ਦੇ ਲੱਤ ਨੇ, ਆਦੀ ਨੇ, ਤੇ ਇਹ ਫਿਰ ਇਹੀ ਕਹਿ ਸਕਦੇ ਕੁਰਸੀ ਦਾ ਜਲਵਾ।
ਕੁਰਸੀ ਦਾ ਜਲਵਾ ਤਾਂ ਚਲੋ ਅਲੱਗ ਗੱਲ ਆ, ਜਿਹੜੇ ਕਿ VIP culture ਨੂੰ ਜਿਹੜੇ ਪ੍ਰਮੋਟ ਕਰਦੇ, ਕੀ ਉਹਨਾਂ 'ਤੇ ਕੋਈ ਕਾਨੂੰਨੀ ਕਾਰਵਾਈ ਜਾਂ ਪਾਰਟੀ ਕਾਰਵਾਈ ਬਣਦੀ ਹੈ?
ਦੇਖੋ ਜੀ, ਉਹਨਾਂ ਦੀ ਆਪਣੀ ਪਾਰਟੀ ਦਾ ਮਸਲਾ ਵਾ, ਉਹਨਾਂ ਦੀ ਪਾਰਟੀ ਉਹਨਾਂ ਤੇ ਕੀ ਕਾਰਵਾਈ ਕਰਦੀ ਕਿ ਨਹੀਂ ਕਰਦੀ, ਲੇਕਿਨ ਕਾਨੂੰਨੀ ਤੌਰ ਤੇ ਅਲਾਉ ਹੀ ਹੈ ਨਹੀਂ। ਤੇ ਇਹ ਟ੍ਰੈਫਿਕ ਪੁਲਿਸ ਦੇਖੇ ਕਿ ਅਗਰ ਕੋਈ ਬੰਦਾ ਗੱਡੀ ਦੇ ਬੱਤੀ ਲਗਾ ਕੇ ਜਾ ਰਿਹਾ ਤੇ ਉਹ ਚਲਾਨ ਜਦੋਂ ਮਰਜ਼ੀ ਕੱਟ ਸਕਦੇ।